ਜੋ ਇੱਕ ਅੱਜ ਦਾ ਇੱਕ ਕੌਮੀ ਸਮਾਗਮ ਸੀ ਜਿਸ ਵਿੱਚ ਭਾਈ ਰਾਜਵਾਨਾ ਸਾਹਿਬ ਦੇ ਜਿਹੜੇ ਭਰਾਤਾ ਨੇ ਉਹਨਾਂ ਦਾ ਭੋਗ ਸਮਾਗਮ ਸੀ ਉੱਥੇ ਵੀ ਇਸ ਨੇ ਜੋ ਟਾਰਗੇਟ ਕੀਤਾ ਸੈਂਟਰ ਦੇ ਕਹਿਣ ਦੇ ਉੱਪਰ ਕੀਤਾ ਏਜੰਸੀਆਂ ਦੇ ਕਹਿਣ ਦੇ ਉੱਪਰ ਕੀਤਾ ਉਹ ਭਾਈ ਅਮਰਿਤਪਾਲ ਸਿੰਘ ਨੂੰ ਜਾਣ ਬੁੱਝ ਕੇ ਟਾਰਗੇਟ ਕੀਤਾ ਇਹ ਗੱਲ ਮੈਂ ਨਹੀਂ ਆਂਦਾ ਇਹ ਗੱਲ ਇਤਿਹਾਸ ਦੀਆਂ ਕਿਤਾਬਾਂ ਆਂਦੀਆਂ ਨੇ ਪ੍ਰਾਤਨ ਤੋਂ ਲੈ ਕੇ ਤੇ ਜਿਹੜਾ ਹੁਣ ਤੱਕ ਜਿਹੜਾ ਠੁਕਰਾਲ ਹੈ ਜਿਹੜਾ ਵੱਡੇ ਅਖਬਾਰਾਂ ਤੋਂ ਵਿੱਚੋਂ ਰਿਟਾਇਰ ਹੋਇਆ ਉਸਦੇ ਜਿਹੜੀਆਂ ਇਹ ਰਿਪੋਰਟਾਂ ਪੇਸ਼ ਕੀਤੀਆਂ ਹੋਈਆਂ ਨੇ ਉਹ ਰਿਪੋਰਟਾਂ ਆਂਦੀਆਂ ਨੇ ਇਹਨਾਂ ਦਾ ਜਿਹੜਾ ਖਾਨਦਾਨ ਉਹ ਹਮੇਸ਼ਾ ਗਦਾਰਾਂ ਦਾ ਰਿਹਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੋਸਤੋ ਅੱਜ ਤੁਹਾਡੇ ਸਾਰਿਆਂ ਨਾਲ ਇੱਕ ਬਿਆਨਤ ਜੋ ਜ਼ਰੂਰੀ ਗੱਲ ਹੈ ਉਹ ਸਾਂਝੀ ਕਰਨ ਲੱਗੇ ਆਂ ਜਿਵੇਂ ਕਿ ਪੰਜਾਬੀ ਵਿੱਚ ਆਂਦੇ ਨੇ ਨਾ ਜਿਹੜੀ ਕੌਮ ਦੀ ਵਫਾਦਾਰੀ ਹੁੰਦੀ ਹੈ ਤੇ ਜਿਹੜੀ ਕੌਮ ਦੀ ਗਦਦਾਰੀ ਹੁੰਦੀ ਹੈ ਇਹ ਦੋਵੇਂ ਚੀਜ਼ਾਂ ਬੰਦੇ ਦੇ ਲਹੂ ਵਿੱਚ ਹੁੰਦੀਆਂ ਇਹ ਦੋਵੇਂ ਚੀਜ਼ਾਂ ਖਾਨਦਾਨੀ ਹੁੰਦੀਆਂ ਤਾਂ ਜਿਹੜਾ ਸਿੱਖਾਂ ਦਾ ਇੱਕ ਬੜਾ ਪ੍ਰਾਤਨ ਤੇ ਇਤਿਹਾਸਿਕ ਗ੍ਰੰਥ ਹੈ ਨਾ ਪਰਾਜੀਨ ਪੰਥ ਪ੍ਰਕਾਸ਼ ਉਸਦੇ ਭਾਗ ਦੂਜੇ ਦੇ ਅੰਕ ਨੰਬਰ 90 ਉੱਪਰ ਇਹ ਗੱਲ ਪੂਰਨ ਤੌਰ ਤੇ ਅੰਕਿਤ ਹੈ ਵੀ ਜਿਹੜੇ ਮਜੀਠੇ ਪਿੰਡ ਦੇ ਸਰਦਾਰ ਸਨ ਜਿਹੜੇ ਚੌਧਰੀ ਸਰ ਉਹ ਸਿੱਖ ਕੌਮ ਦੇ ਬੜੇ ਵੱਡੇ ਦੁਸ਼ਮਣ ਸਨ ਉਹਨਾਂ ਨੇ ਬਿਆੰਤ ਸਿੱਖਾਂ ਨੂੰ ਸ਼ਹੀਦ ਕਰਵਾਇਆ ਇਥੋਂ ਤੱਕ ਕਿ ਭਾਈ ਮਹਿਤਾਬ ਸਿੰਘ ਮੀਰਾ ਕੋਟਿਆ ਜਿਸ ਨੇ ਮੱਸੇ ਰਕੜ ਦਾ ਸਿਰ ਵੱਢਿਆ ਸੀ ਉਸ ਨੂੰ ਉਸਦੇ ਗ੍ਰਿਫਤਾਰ ਕਰਕੇ ਤੇ ਖਾਨ ਬਹਾਦਰ ਕੋਲ ਲਾਹੌਰ ਪੇਸ਼ ਕਰਨ ਵਾਲੇ ਇਹ ਮਜੀਠੇ ਪਿੰਡ ਦੇ ਸਰਦਾਰ ਸਨ ਇਹ ਹੀ ਲੋਕ ਭਾਈ ਮਹਿਤਾਬ ਸਿੰਘ ਨੂੰ ਚਰਖੜੀਆਂ ਉੱਪਰ ਚੜਾ ਕੇ ਕੋਹ ਕੋਹ ਕੇ ਸ਼ਹੀਦ ਕਰਾਉਣ ਵਾਲੇ ਇਹ ਮਜੀਠੇ ਪਰਵਾ ਜਿਹੜੇ ਪਿੰਡ ਦੇ ਸਰਦਾਰ ਸਨ ਉਹ ਤੇ ਉਹਨਾਂ ਦੀ ਅਣਸਬੰਸ ਅੱਜ ਵੀ ਜਿਹੜੇ ਸਿੱਖ ਕੌਮ ਦੇ ਯੋਧੇ ਜਿਹੜੇ ਸਿੱਖ ਕੌਮ ਦੇ ਆਗੂ ਨੇ ਇਸ ਸਮੇਂ ਜੋ ਅਸਾਮ ਦੀ ਦਿਬਰੂਗੜ੍ਹ ਜੇਲ੍ਹ ਵਿਖੇ ਜਿਹੜੇ ਜੋ ਕਾਲੇ ਪਾਣੀ ਦੀ ਸਜ਼ਾ ਘਟ ਰਹੇ ਨੇ ਉਹਨਾਂ ਦੇ ਖਿਲਾਫ ਇਹ ਜ਼ਹਿਰ ਉਗਲਣ ਤੋਂ ਇਹ ਬਾਜ਼ ਨਹੀਂ ਆਇਆ ਇੱਥੋਂ ਤੱਕ ਕਿ ਇਸ ਦਾ ਜਿਹੜਾ ਪੜਦਾਦਾ ਸੀ ਜੋ ਸੁੰਦਰ ਸਿੰਘ ਮਜੀਠਾ ਸੀ ਉਸ ਨੇ ਜਨਰਲ ਡੇਅਰ ਨੂੰ ਇੱਕ ਪਾਰਟੀ ਕੀਤੀ ਸੀ ਰਾਤ ਦੀ ਰੋਟੀ ਕੀਤੀ ਸੀ ਜਦੋਂ ਉਹਨੇ ਜਲਿਆਂ ਵਾਲੇ ਬਾਗ ਦੇ ਵਿੱਚ ਜਿਹੜੇ ਸਿੱਖ ਸਨ ਜਿਹੜੇ ਪੰਜਾਬ ਦੇ ਵਚਿੰਦੇ ਸਨ ਉਹਨਾਂ ਨੂੰ ਸ਼ਹੀਦ ਕੀਤਾ ਸੀ ਅਣਗਿਣਤ ਗਿੱਦੀ ਦੇ ਵਿੱਚ ਜਿਹੜੇ ਉਦੋਂ ਸਿੱਖ ਮਾਰੇ ਸੀ ਉਹਨਾਂ ਇਥੋਂ ਤੱਕ ਕਿ ਉਸਨੇ ਇੱਕ ਬਿੱਲ ਪੇਸ਼ ਕੀਤਾ ਜਿਹੜਾ ਮੰਤਰੀ ਹੁੰਦਾ ਸੀ ਵੀ ਜਿਹੜੇ ਸਿੱਖਾਂ ਨੂੰ ਜੇ ਉਹਨਾਂ ਨੇ ਗਾਤਰਾ ਪਾਉਣਾ ਜੇ ਸਿਰੀ ਸਾਹ ਪਾਉਣੀ ਹੈ ਤਾਂ ਉਹਨਾਂ ਨੂੰ ਅੰਗਰੇਜ਼ ਹਕੂਮਤ ਤੋਂ ਉਹਨਾਂ ਨੂੰ ਪਰਮਿਸ਼ਨ ਲੈਣੀ ਪਵੇ ਨਰੈਣੂ ਮਹੰਤ ਨੂੰ ਨਨਕਾਣਾ ਸਾਹਿਬ ਦਾ ਉਹ ਮੰਤ ਥਾਪਣ ਵਾਲਾ ਸੁੰਦਰ ਸਿੰਘ ਮਜੀਠਾ ਸੀ ਇਹ ਗੱਲਾਂ ਮੈਂ ਵੈਸੇ ਨਹੀਂ ਕਰ ਰਿਹਾ ਇਹ ਇਤਿਹਾਸ ਦੀਆਂ ਕਿਤਾਬਾਂ ਵਿੱਚ ਅੰਕਿਤ ਨਹੀਂ ਸੁੰਦਰ ਸਿੰਘ ਮਜੀਠੀਏ ਤੋਂ ਛੁਟਕਾਰਾ ਪਾਉਣ ਦੀ ਖਾਤਰ ਜਿਹੜੀ ਇਹ ਅਕਾਲੀ ਦਲ ਬੜੀ ਉਸ ਤੋਂ ਤੋਸ਼ੇਖਾਨੇ ਦੀਆਂ ਚਾਬੀਆਂ ਹਰਿਮੰਦਰ ਸਾਹਿਬ ਦਾ ਜੋ ਤੋਸ਼ਾਖਾਨਾ ਸੀ ਇਸ ਦੇ ਕਾਬਜ ਵਿੱਚ ਸੀ ਉਸ ਦੇ ਖਿਲਾਫ ਅਕਾਲੀਆਂ ਨੇ ਜਿਹੜਾ ਮੋਰਚਾ ਲਾਇਆ ਸੀ ਚਾਬੀਆਂ ਦਾ ਮੋਰਚਾ ਬੜੇ ਸਿੱਖ ਸ਼ਹੀਦ ਕਰਾਈ ਸੀ ਉਹਦੇ ਵਿੱਚ ਤੇ ਅੱਜ ਇਸੇ ਇਹਨਾਂ ਦੀ ਜਿਹੜੀ ਅnsਬੰਸ ਹੈ ਉਹ ਸ਼ਰੋਮਣੀ ਅਕਾਲੀ ਦਲ ਉੱਪਰ ਨਾਗਵਲ ਪਾ ਕੇ ਕਾਬਜ ਹੋਈ ਬੈਠੀ ਤੇ ਲਾਂ ਤਾਂ ਸਾਨੂੰ ਸ਼ਰਮ ਆਉਣੀ ਚਾਹੀਦੀ ਹੈ ਸਿੱਖ ਕੌਮ ਨੂੰ ਕਿ ਅਸੀਂ ਇਹੋ ਜਿਹੇ ਬੰਦਿਆਂ ਨੂੰ ਸਾਡੀਆਂ ਜਿਹੜੀਆਂ ਸੰਸਥਾਵਾਂ ਦੇ ਉੱਪਰੋਂ ਲਾਂਭੇ ਨਹੀਂ ਕਰ ਪਰ ਉਸ ਤੋਂ ਬਾਅਦ ਜੇ ਇਹਦੀ ਦਾਦੀ ਦੀ ਗੱਲ ਕਰੀਏ ਜੋ ਸੁਜੀਤ ਸਿੰਘ ਮਜੀਠਾ ਸੀ ਉਸ ਦੇ ਬਾਰੇ ਵਿੱਚ ਇਹਨਾਂ ਦੇ ਬੜੇ ਨਜ਼ਦੀਕੀ ਕਰਦਣ ਮਰਿੰਦਰ ਸਿੰਘ ਨੇ ਆਦੀ ਜਿਹੜੀ ਆਥਰਾਇਜ਼ ਬਾਇਓਗ੍ਰਾਫੀ ਹੈ ਉਸ ਵਿੱਚ ਗੱਲ ਲਿਖੀ ਹੈ ਕਿ ਕਿਵੇਂ ਉਹ ਇੰਦਰਾ ਗਾਂਧੀ ਦਾ ਹੱਥ ਠੋਕਾ ਸੀ ਉਸ ਦਾ ਸੰਕਟ ਮੋਚਨ ਸੀ ਉਸ ਦਾ ਦਰਬਾਰੀਆ ਸਿੱਖ ਸੀ ਜੋ ਆਂਦੀ ਸੀ ਵੀ ਓਵੇਂ ਓਵੇਂ ਉਹ ਗੱਲ ਕਰ ਉਸ ਦੇ ਕਹਿਣ ਦੇ ਉੱਪਰ ਜਥੇਦਾਰਾਂ ਨਾਲ ਮੁਲਾਕਾਤ ਕਰਕੇ ਉਹਨੇ ਰਾਸ਼ਟਰਪਤੀ ਜੈਲ ਸਿੰਘ ਨੂੰ ਮਾਫੀ ਦਵਾਈ ਹੋਮ ਮਿਨਿਸਟਰ ਬੂਟਾ ਸਿੰਘ ਨੂੰ ਮਾਫੀ ਦਵਾਈ ਤੇ ਹੋਰ ਜਿਹੜੇ ਕੌਮ ਦੇ ਜਿਹੜੇ ਉਸ ਸਮੇਂ ਗद्दार ਸਨ ਉਹਨਾਂ ਨੂੰ ਮਾਫੀਆਂ ਦਵਾਈਆਂ ਸੀ ਸਿੰਘ ਸਹਿਬਾਨਾ ਦੇ ਉੱਪਰ ਪ੍ਰੈਸ਼ਰ ਪਾ ਕੇ ਤੇ ਅੱਜ ਉਸ ਦੀ ਅਨਸਬੰਸ ਵੀ ਇਹੋ ਕਾਰਜਾਂ ਤੇ ਲੱਗੀ ਹੋਈ ਹੈ ਸਿੰਘ ਸਹਿਬਾਨਾ ਤੇ ਦਬਾਅ ਪਾਉਣ ਦੀ ਤੇ ਜਿਹੜੇ ਕੌਮ ਦੇ ਦੁਖੀਆਂ ਤੋਂ ਮਾਫੀਆਂ ਤੋ ਜੋ ਇੱਕ ਅੱਜ ਦਾ ਇੱਕ ਕੌਮੀ ਸਮਾਗਮ ਸੀ ਜਿਸ ਵਿੱਚ ਭਾਈ ਰਾਜਵੰਨ ਸਾਹਿਬ ਦੇ ਜਿਹੜੇ ਭਰਾਤਾ ਨੇ ਉਹਨਾਂ ਦਾ ਭੋਗ ਸਮਾਗਮ ਸੀ ਉੱਥੇ ਵੀ ਇਸ ਨੇ ਜੋ ਟਾਰਗੇਟ ਕੀਤਾ ਸੈਂਟਰ ਦੇ ਕਹਿਣ ਦੇ ਉੱਪਰ ਕੀਤਾ ਏਜੰਸੀਆਂ ਦੇ ਕਹਿਣ ਦੇ ਉੱਪਰ ਕੀਤਾ ਉਹ ਭਾਈ ਅਮਰਿਤਪਾਲ ਸਿੰਘ ਨੂੰ ਜਾਣ ਬੁੱਝ ਕੇ ਟਾਰਗੇਟ ਕੀਤਾ ਇਹ ਗੱਲ ਮੈਂ ਨਹੀਂ ਆਂਦਾ ਇਹ ਗੱਲ ਇਤਿਹਾਸ ਦੀਆਂ ਕਿਤਾਬਾਂ ਆਂਦੀਆਂ ਨੇ ਪ੍ਰਾਤਨ ਤੋਂ ਲੈ ਕੇ ਤੇ ਜਿਹੜਾ ਹੁਣ ਤੱਕ ਜਿਹੜਾ ਠੁਕਰਾਲ ਹੈ ਜਿਹੜਾ ਵੱਡੇ ਅਖਬਾਰਾਂ ਤੋਂ ਵਿੱਚੋਂ ਰਿਟਾਇਰ ਹੋਇਆ ਉਸਦੇ ਜਿਹੜੀਆਂ ਇਹ ਰਿਪੋਰਟਾਂ ਪੇਸ਼ ਕੀਤੀਆਂ ਹੋਈਆਂ ਨੇ ਉਹ ਰਿਪੋਰਟਾਂ ਆਂਦੀਆਂ ਨੇ ਇਹਨਾਂ ਦਾ ਜਿਹੜਾ ਖਾਨਦਾਨ ਉਹ ਹਮੇਸ਼ਾ ਗਦਾਰਾਂ ਦਾ ਰਿਹਾ ਤੇ ਇਸ ਚੀਜ਼ ਦੇ ਸੰਬੰਧ ਦੇ ਵਿੱਚ ਜਿੱਥੇ ਮਰਜ਼ੀ ਸਾਡੇ ਨਾਲ ਡਿਬੇਟ ਕਰ ਲੈ ਮੀਡੀਆ ਦੇ ਵਿੱਚ ਬੈਠ ਕੇ ਡਿਬੇਟ ਕਰ ਲੈ ਸਾਰੇ ਸਾਡੇ ਕੋਲੇ ਤੱਥ ਨੇ ਇਤਿਹਾਸ ਤਾਂ ਕੌਮ ਬੜੀ ਸੂਝਵਾਨ ਹੈ ਅੱਜ ਜਿਹੜੇ ਇਹਨਾਂ ਦਾ ਜਿਹੜਾ ਹਸਾਰਾ ਲੈ ਕੇ ਜਿਹੜੀਆਂ ਵੋਟਾਂ ਦੇ ਵਿੱਚ ਵੋਟਾਂ ਮੰਗਦੇ ਨੇ ਇਹਨਾਂ ਤੋਂ ਸਪੀਚਾਂ ਪਵਾਉਂਦੇ ਨਹੀਂ ਅੱਜ ਕਿੱਧਰ ਨੂੰ ਮੂੰਹ ਦਿਖਾਉਣਗੇ ਇੱਕ ਬੜੀ ਸੋਚਣ ਵਾਲੀ ਗੱਲ ਹੈ ਵੀ ਅੱਜ ਭਾਈ ਅਮਰਿਤਪਾਲ ਸਿੰਘ ਤੇ ਉਹਨਾਂ ਦੇ ਸਾਥੀ ਜਿਹੜੇ ਡਿਬਗੁਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ ਕੌਮ ਉਹਨਾਂ ਦੀ ਜਿਹੜੀ ਬੜੀ ਲੋੜ ਹੈ ਕੌਮ ਉਹਨਾਂ ਨੂੰ ਆਗੂ ਮੰਨ ਚੁੱਕੀ ਹੈ ਇਲੈਕਸ਼ਨਾਂ ਵਿੱਚ ਜਿਤਾ ਦਿੰਦਾ ਹੈ ਪਰ ਫਿਰ ਵੀ ਇਹ ਜਿਹੜੇ ਬੰਦੇ ਨੇ ਇਹ ਜਿਹੜੇ ਮੱਛੀ ਵਾਂਗੂ ਬਿਨਾਂ ਸੱਤਾ ਤੋਂ ਤੜਪਦੇ ਇਹਨਾਂ ਨੂੰ ਐਮਐਲਏ ਬਣਾ ਦੋ ਐਮਪੀ ਬਣਾ ਦਵੋ ਇਹ ਜਿਹੜੇ ਮਜੀਠੇ ਪਰਿਵਾਰ ਦੇ ਅੰਸ਼ਵੰਸ਼ ਪਰ ਇਹਨਾਂ ਦੀ ਲਾਲਸਾ ਪੂਰੀ ਨਹੀਂ ਹੁੰਦੀ ਕਿਸੇ ਹੱਦ ਤੱਕ ਇਹ ਗਿਰ ਸਕਦੇ ਨੇ ਸਿਰਫ ਅਸਿਰਫ ਨਰਾਜ਼ ਨੇ ਦੀ ਖਾਤਰ ਇੱਕ ਕੌਮ ਦੀ ਪਿੱਠ ਵਿੱਚ ਛੂਰਾ ਮਾਰ ਸਕਦੇ ਨੇ ਤਾਂ ਆਪਾਂ ਸਾਰਿਆਂ ਨੂੰ ਚਾਹੀਦਾ ਜਿਵੇਂ ਬਾਈ ਦੀਪ ਸਿੱਧੂ ਨੇ ਗੱਲ ਆਖੀ ਵੀ ਜਿਹੜਾ ਕੌਮ ਦਾ ਮਿਹਣਾ ਬੰਦੇ ਦੀਆਂ ਪੀੜ੍ਹੀਆਂ ਤੱਕ ਦਬਾਹ ਕਰ ਦਿੰਦਾ ਹੈ ਤਾਂ ਕੌਮ ਇਸ ਨੂੰ ਇਸ ਦੇ ਪਰਿਵਾਰ ਨੂੰ ਅਜਿਹਾ ਕਰਾਰਾ ਜਵਾਬ ਦੇਵੇ ਵੀ ਜਿਹੜਾ ਇੱਕ ਦੁਨੀਆ ਤੇ ਇੱਕ ਮਿਸਾਲ ਬਣੇ ਵੀ ਜਿਵੇਂ ਆਉਂਦਾ ਨਾ ਆਪਦੇ ਆਪ ਨੂੰ ਇਹ ਵੀ ਮੈਂ ਜੋ ਮਾਝੇ ਦਾ ਜਰਨੈਲ ਤੇ ਉਸੇ ਮਾਝੇ ਦੇ ਵਿੱਚ ਅੱਜ ਬੱਚਿਆਂ ਦੇ ਹੱਥਾਂ ਦੇ ਵਿੱਚ ਇੱਥੇ ਸਰੰਜਾਂ ਪਹੁੰਚਾਣ ਵਾਲੇ ਇਹ ਲੋਕ ਨੇ ਤੇ ਭਾਈ ਅਮਰਤਪਾਲ ਸਿੰਘ ਕਿਉਂ ਇਹਨਾਂ ਨੂੰ ਚੁਬਦੇ ਨੇ ਉਹ ਗੱਲ ਇਹ ਆ ਵੀ ਉਹ ਨਸ਼ੇ ਦੇ ਖਿਲਾਫ ਲੜਦੇ ਇਹਨਾਂ ਦੇ ਬਿਜ਼ਨਸ ਇਹਨਾਂ ਦੇ ਕਾਰੋਬਾਰ ਬੰਦ ਹੁੰਦੇ ਸੀ ਤਾਂ ਬੜੀ ਸੋਚਣ ਵਾਲੀ ਗੱਲ ਹੈ ਕੌਮ ਨੂੰ ਬੇਨਤੀ ਆ ਵੀ ਆਪਾਂ ਸਾਰੇ ਇਕੱਠੇ ਹੋਈਏ ਇਹ ਟੇਕ ਸਟੈਂਡ ਲਈਏ ਤੇ ਇਹਨਾਂ ਤੋਂ ਆਪਦੀਆਂ ਸੰਸਥਾਵਾਂ ਨੂੰ ਆਪਦੀਆਂ ਜਿਹੜੇ ਸਾਡੇ ਇੰਸਟੀਟਿਊਸ਼ਨਸ ਨੂੰ ਇਹਨਾਂ ਤੋਂ ਰਿਹਾਰ ਕਰਾਈਏ ਤੇ ਇੱਕ ਜਿਹੜੀ ਛੱਤਰ ਥੱਲੇ ਆਪਾਂ ਇਕੱਠੀ ਹੋਈ ਇੱਕ ਝੰਡੇ ਥੱਲੇ ਇਕੱਠੇ ਹੋਈ ਇਹਨਾਂ ਨੂੰ ਲਾਂਭੇ ਕਰੀਏ ਇੰਨੀਆਂ ਕੁ ਮੇਰੀਆਂ ਬੇਤੀਆਂ ਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੋਸਤੋ ਅੱਜ ਤੁਹਾਡੇ ਸਾਰਿਆਂ ਨਾਲ ਇੱਕ ਬਿਆਨ ਜੋ ਜ਼ਰੂਰੀ ਗੱਲ ਹੈ ਉਹ ਸਾਂਝੀ ਕਰਨ ਲੱਗੇ ਆਂ ਜਿਵੇਂ ਕਿ ਪੰਜਾਬੀ ਵਿੱਚ ਆਂਦੇ ਨੇ ਨਾ ਜਿਹੜੀ ਕੌਮ ਦੀ ਵਫਾਦਾਰੀ ਹੁੰਦੀ ਹੈ ਤੇ ਜਿਹੜੀ ਕੌਮ ਦੀ ਗੱਦਾਰੀ ਹੁੰਦੀ ਹੈ ਇਹ ਦੋਵੇਂ ਚੀਜ਼ਾਂ ਬੰਦੇ ਦੇ ਲਹੂ ਵਿੱਚ ਹੁੰਦੀਆਂ। ਇਹ ਦੋਵੇਂ ਚੀਜ਼ਾਂ ਖਾਨਦਾਨੀ ਹੁੰਦੀਆਂ। ਤਾਂ ਜਿਹੜਾ ਸਿੱਖਾਂ ਦਾ ਇੱਕ ਬੜਾ ਪ੍ਰਾਤਨ ਤੇ ਇਤਿਹਾਸਿਕ ਗ੍ਰੰਥ ਹੈ ਨਾ ਪਰਾਚੀਨ ਪੰਥ ਪ੍ਰਕਾਸ਼। ਉਸਦੇ ਭਾਗ ਦੂਜੇ ਦੇ ਅੰਕ ਨੰਬਰ 90 ਉੱਪਰ ਇਹ ਗੱਲ ਪੂਰਨ ਤੌਰ ਤੇ ਅੰਕਿਤ ਹੈ। ਵੀ ਜਿਹੜੇ ਮਜੀਠੇ ਪਿੰਡ ਦੇ ਸਰਦਾਰ ਸਨ ਜਿਹੜੇ ਚੌਧਰੀ ਸਨ ਉਸੇ ਕੌਮ ਦੇ ਬੜੇ ਵੱਡੇ ਦੁਸ਼ਮਣ ਸਨ ਉਹਨਾਂ ਨੇ ਬਿਆੰਤ ਸਿੱਖਾਂ ਨੂੰ ਸ਼ਹੀਦ ਕਰਵਾਇਆ ਇੱਥੋਂ ਤੱਕ ਕਿ ਭਾਈ ਮਹਿਤਾਬ ਸਿੰਘ ਮੀਰਾ ਕੋਟਿਆ ਜਿਸ ਨੇ ਮੱッセ ਰੱਕੜ ਦਾ ਸਿਰ ਵੱਢਿਆ ਸੀ ਉਸ ਨੂੰ ਉਸਦੇ ਗ੍ਰਿਫਤਾਰ ਕਰਕੇ ਤੇ ਖਾਨ ਬਹਾਦਰ ਕੋਲ ਲਾਹੌਰ ਪੇਸ਼ ਕਰਨ ਵਾਲੇ ਇਹ ਮਜੀਠੇ ਪਿੰਡ ਦੇ ਸਰਦਾਰ ਸਨ ਇਹ ਹੀ ਲੋਕ ਭਾਈ ਮਹਿਤਾਬ ਸਿੰਘ ਨੂੰ ਚਰਖੜੀਆਂ ਉੱਪਰ ਚੜਾ ਕੇ ਕੋਹ ਕੋਹ ਕੇ ਸ਼ਹੀਦ ਕਰਾਉਣ ਵਾਲੇ ਇਹ ਮਜੀਠੇ ਪਰਵਾ ਜਿਹੜੇ ਪਿੰਡ ਦੇ ਸਰਦਾਰ ਸਨ ਉਹ ਤੇ ਉਹਨਾਂ ਦੀ ਅਣਸਬੰਸ ਅੱਜ ਵੀ ਜਿਹੜੇ ਸਿੱਖ ਕੌਮ ਦੇ ਯੋਧੇ ਨੇ ਜਿਹੜੇ ਸਿੱਖ ਕੌਮ ਦੇ ਆਗੂ ਨੇ ਇਸ ਸਮੇਂ ਜੋ ਅਸਾਮ ਦੀ ਦਿਬਰੂਗੜ ਜੇਲ੍ਹ ਵਿੱਚ ਜਿਹੜੇ ਜੋ ਕਾਲੇ ਪਾਣੀ ਦੀ ਸਜ਼ਾ ਘਟ ਰਹੇ ਨੇ ਉਹਨਾਂ ਦੇ ਖਿਲਾਫ ਇਹ ਜ਼ਹਿਰ ਉਗਲਣ ਤੋਂ ਇਹ ਬਾਜ਼ ਨਹੀਂ ਆ ਇਥੋਂ ਤੱਕ ਕਿ ਇਸ ਦਾ ਜਿਹੜਾ ਪੜਦਾਦਾ ਜੋ ਸੁੰਦਰ ਸਿੰਘ ਮਜੀਠਾ ਸੀ ਉਸਨੇ ਜਨਰਲ ਡਾਇਰ ਨੂੰ ਇੱਕ ਪਾਰਟੀ ਕੀਤੀ ਸੀ ਰਾਤ ਦੀ ਰੋਟੀ ਕੀਤੀ ਸੀ ਜਦੋਂ ਉਹਨੇ ਜਲਿਆਂਵਾਲੇ ਬਾਗ ਦੇ ਵਿੱਚ ਜਿਹੜੇ ਸਿੱਖ ਸਨ ਜਿਹੜੇ ਪੰਜਾਬ ਦੇ ਬਸ਼ਿੰਦੇ ਸਨ ਉਹਨਾਂ ਨੂੰ ਸ਼ਹੀਦ ਕੀਤਾ ਸੀ ਅਣਗਿਣਤ ਗਿਣਤੀ ਦੇ ਵਿੱਚ ਜਿਹੜੇ ਉਦੋਂ ਸਿੱਖ ਮਾਰੇ ਸੀ ਉਹਨਾਂ ਇੱਥੋਂ ਤੱਕ ਕਿ ਉਸਨੇ ਇੱਕ ਬਿੱਲ ਪੇਸ਼ ਕੀਤਾ ਜਿਹੜਾ ਮੰਤਰੀ ਹੁੰਦਾ ਸੀ ਵੀ ਜਿਹੜੇ ਸਿੱਖਾਂ ਨੂੰ ਜੇ ਉਹਨਾਂ ਨੇ ਗਾਦਰਾ ਪਾਉਣਾ ਜਾਂ ਜੇ ਸ੍ਰੀ ਸਾਹਿਬ ਪਾਉਣੀ ਹੈ ਤਾਂ ਉਹਨਾਂ ਨੂੰ ਅੰਗਰੇਜ਼ ਹਕੂਮਤ ਤੋਂ ਉਹਨਾਂ ਨੂੰ ਪਰਮਿਸ਼ਨ ਲੈਣੀ ਪਵੇ ਨਰਾਇਣੂ ਮਹੰਤ ਨੂੰ ਨਨਕਾਣਾ ਸਾਹਿਬ ਦਾ ਉਹ ਮਹੰਤ ਥਾਪਣ ਵਾਲਾ ਸੁੰਦਰ ਸਿੰਘ ਮਜੀਠਾ ਸੀ ਇਹ ਗੱਲਾਂ ਮੈਂ ਵੈਸੇ ਨਹੀਂ ਕਰ ਰਿਹਾ ਇਹ ਇਤਿਹਾਸ ਦੀਆਂ ਕਿਤਾਬਾਂ ਵਿੱਚ ਅੰਕਿਤ ਨੇ ਸੁੰਦਰ ਸਿੰਘ ਮਜੀਠੇ ਤੋਂ ਛੁਟਕਾਰਾ ਪਾਉਣ ਦੀ ਖਾਤਰ ਜਿਹੜੀ ਇਹ ਅਕਾਲੀ ਦਲ ਬਣੀ ਸੀ ਉਸ ਤੋਂ ਤੋਸ਼ੇ ਖਾਣੇ ਦੀਆਂ ਚਾਬੀਆਂ ਹਰਮੰਦਰ ਸਾਹਿਬ ਦਾ ਜੋ ਤੋਸ਼ਾ ਖਾਣਾ ਸੀ ਇਸ ਦੇ ਕਾਬਜ਼ ਵਿੱਚ ਸੀ ਉਸ ਦੇ ਖਿਲਾਫ ਅਕਾਲੀਆਂ ਨੇ ਜਿਹੜਾ ਮੋਰਚਾ ਲਾਇਆ ਸੀ ਚਾਬੀਆਂ ਦਾ ਮੋਰਚਾ ਬੜੇ ਸਿੱਖ ਸ਼ਹੀਦ ਕਰਾਏ ਸੀ ਉਹਦੇ ਵਿੱਚ ਤੇ ਅੱਜ ਇਸੇ ਇਹਨਾਂ ਦੀ ਜਿਹੜੀ ਅਨਸਬੰਸ ਹੈ ਉਹ ਸ਼ਰੋਮਣੀ ਅਕਾਲੀ ਦਲ ਉੱਪਰ ਨਾਗਵਲ ਪਾ ਕੇ ਕਾਬਜ ਹੋਈ ਬੈਠੀ ਤੇ ਲਾਂ ਤਾਂ ਸਾਨੂੰ ਸ਼ਰਮ ਆਉਣੀ ਚਾਹੀਦੀ ਸਿੱਖ ਕੌਮ ਨੂੰ ਵੀ ਅਸੀਂ ਇਹੋ ਜਿਹੇ ਬੰਦਿਆਂ ਨੂੰ ਸਾਡੀਆਂ ਜਿਹੜੀਆਂ ਸੰਸਥਾਵਾਂ ਦੇ ਉੱਪਰੋਂ ਲਾਂਭੇ ਨਹੀਂ ਕਰ ਪਰ ਉਸ ਤੋਂ ਬਾਅਦ ਜੇ ਇਹਦੀ ਦਾਦੀ ਦੀ ਗੱਲ ਕਰੀਏ ਜੋ ਸੁਜੀਤ ਸਿੰਘ ਮਜੀਠਾ ਸੀ ਉਸ ਦੇ ਬਾਰੇ ਵਿੱਚ ਇਹਨਾਂ ਦੇ ਬੜੇ ਨਜ਼ਦੀਕੀ ਕਰਦਣ ਮਰਿੰਦਰ ਸਿੰਘ ਨੇ ਆਲ ਦੀ ਜਿਹੜੀ ਆਥਰਾਇਜ਼ ਬਾਇਓਗ੍ਰਾਫੀ ਹੈ ਉਸ ਵਿੱਚ ਗੱਲ ਲਿਖੀ ਹੈ ਕਿ ਕਿਮੇ ਉਹ ਇੰਦਰਾ ਗਾਂਧੀ ਦਾ ਹੱਥ ਠੋਕਾ ਸੀ ਉਸ ਦਾ ਸੰਕਟ ਮੋਚਨ ਸੀ ਉਸ ਦਾ ਦਰਬਾਰੀਆ ਸਿੱਖ ਸੀ ਜੋ ਆਂਦੀ ਸੀ ਵੀ ਓਵੇਂ ਓਵੇਂ ਉਹ ਗੱਲ ਕਰਦਾ ਸੀ ਉਹਦੇ ਕਹਿਣ ਦੇ ਉੱਪਰ ਜਥੇਦਾਰਾਂ ਨਾਲ ਮੁਲਾਕਾਤ ਕਰਕੇ ਉਹਨੇ ਰਾਸ਼ਟਰਪਤੀ ਜੈਲ ਸਿੰਘ ਨੂੰ ਮਾਫੀ ਦਵਾਈ ਹੋਮ ਮਿਨਿਸਟਰ ਬੂਟਾ ਸਿੰਘ ਨੂੰ ਮਾਫੀ ਦਵਾਈ ਤੇ ਹੋਰ ਜਿਹੜੇ ਕੌਮ ਦੇ ਜਿਹੜੇ ਉਸ ਸਮੇਂ ਗद्दार ਸਨ ਉਹਨਾਂ ਨੂੰ ਮਾਫੀਆਂ ਦਵਾਈਆਂ ਸੀ ਸਿੰਘ ਸਹਿਬਾਨਾ ਦੇ ਉੱਪਰ ਪ੍ਰੈਸ਼ਰ ਪਾ ਕੇ ਤੇ ਅੱਜ ਉਸ ਦੀ ਅੰਸਬੰਸ ਵੀ ਇਹੋ ਕਾਰਜਾਂ ਤੇ ਲੱਗੀ ਹੋਈ ਹੈ ਸਿੰਘ ਸਹਿਬਾਨਾ ਤੇ ਦਬਾਅ ਪਾਉਣ ਦੀ ਤੇ ਜਿਹੜੇ ਕੌਮ ਦੇ ਦੁਖੀਆਂ ਤੋਂ ਮਾਫੀਆਂ ਤਪਾਉਣ ਦੀ ਜੋ ਇੱਕ ਅੱਜ ਦਾ ਇੱਕ ਕੌਮੀ ਸਮਾਗਮ ਸੀ ਜਿਸ ਵਿੱਚ ਭਾਈ ਰਾਜਵਾਨ ਸਾਹਿਬ ਦੇ ਜਿਹੜੇ ਭਰਾਤਾ ਨੇ ਉਹਨਾਂ ਦਾ ਭੋਗ ਸਮਾਗਮ ਸੀ ਉੱਥੇ ਵੀ ਇਸ ਨੇ ਜੋ ਟਾਰਗੇਟ ਕੀਤਾ ਸੈਂਟਰ ਦੇ ਕਹਿਣ ਦੇ ਉੱਪਰ ਕੀਤਾ ਏਜੰਸੀਆਂ ਦੇ ਕਹਿਣ ਦੇ ਉੱਪਰ ਕੀਤਾ ਉਹ ਭਾਈ ਅਮਰਿਤਪਾਲ ਸਿੰਘ ਨੂੰ ਜਾਣ ਬੁੱਝ ਕੇ ਟਾਰਗੇਟ ਕੀਤਾ ਇਹ ਗੱਲ ਮੈਂ ਨਹੀਂ ਆਂਦਾ ਇਹ ਗੱਲ ਇਤਿਹਾਸ ਦੀਆਂ ਕਿਤਾਬਾਂ ਆਂਦੀਆਂ ਨੇ ਪ੍ਰਾਤਨ ਤੋਂ ਲੈ ਕੇ ਤੇ ਜਿਹੜਾ ਹੁਣ ਤੱਕ ਜਿਹੜਾ ਠੁਕਰਾਲ ਹੈ ਜਿਹੜਾ ਵੱਡੇ ਅਖਬਾਰਾਂ ਤੋਂ ਵਿੱਚੋਂ ਰਿਟਾਇਰ ਹੋਇਆ ਉਸਦੇ ਜਿਹੜੀਆਂ ਇਹ ਰਿਪੋਰਟਾਂ ਪੇਸ਼ ਕੀਤੀਆਂ ਹੋਈਆਂ ਨੇ ਉਹ ਰਿਪੋਰਟਾਂ ਆਂਦੀਆਂ ਨੇ ਇਹਨਾਂ ਦਾ ਜਿਹੜਾ ਖਾਨਦਾਨ ਉਹ ਹਮੇਸ਼ਾ ਗਦਾਰਾਂ ਦਾ ਰਿਹਾ ਇਸ ਚੀਜ਼ ਦੇ ਸਬੰਧ ਦੇ ਵਿੱਚ ਜਿੱਥੇ ਮਰਜ਼ੀ ਸਾਡੇ ਨਾਲ ਡਿਬੇਟ ਕਰ ਲੈ ਮੀਡੀਆ ਦੇ ਵਿੱਚ ਬੈਠ ਕੇ ਡਿਬੇਟ ਕਰ ਲੈ ਸਾਰੇ ਸਾਡੇ ਕੋਲੇ ਤੱਥ ਨੇ ਇਤਿਹਾਸ ਤਾਂ ਕੌਮ ਬੜੀ ਸੂਝਵਾਨ ਹੈ ਅੱਜ ਜਿਹੜੇ ਇਹਨਾਂ ਦਾ ਜਿਹੜਾ ਹਸਾਰਾ ਲੈ ਕੇ ਜਿਹੜੀਆਂ ਵੋਟਾਂ ਦੇ ਵਿੱਚ ਵੋਟਾਂ ਮੰਗਦੇ ਨੇ ਇਹਨਾਂ ਤੋਂ ਸਪੀਚਾਂ ਪਵਾਉਂਦੇ ਨਹੀਂ ਅੱਜ ਕਿਧਰ ਨੂੰ ਮੂੰਹ ਦਿਖਾਉਣਗੇ ਇੱਕ ਬੜੀ ਸੋਚਣ ਵਾਲੀ ਗੱਲ ਹੈ ਵੀ ਅੱਜ ਭਾਈ ਅਮਰਿਤਪਾਲ ਸਿੰਘ ਤੇ ਉਹਨਾਂ ਦੇ ਸਾਥੀ ਜਿਹੜੇ ਡਿਬਗੁਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ ਕੌਮ ਉਹਨਾਂ ਦੀ ਜਿਹੜੀ ਬੜੀ ਲੋੜ ਹੈ ਕੌਮ ਉਹਨਾਂ ਨੂੰ ਆਗੂ ਮੰਨ ਚੁੱਕੀ ਹੈ ਇਲੈਕਸ਼ਨਾਂ ਵਿੱਚ ਜਿਤਾ ਦਿੰਦਾ ਹੈ ਪਰ ਫਿਰ ਵੀ ਇਹ ਜਿਹੜੇ ਬੰਦੇ ਨੇ ਇਹ ਜਿਹੜੇ ਮੱਛੀ ਵਾਂਗੂ ਬਿਨਾਂ ਸੱਤਾ ਤੋਂ ਤੜਪਦੇ ਇਹਨਾਂ ਨੂੰ ਐਮਐਲਏ ਬਣਾ ਦੋ ਐਮਪੀ ਬਣਾ ਦਵੋ ਇਹ ਜਿਹੜੇ ਮਜੀਠੇ ਪਰਿਵਾਰ ਦੇ ਅਣਸਬੰਸ ਪਰ ਇਹਨਾਂ ਦੀ ਲਾਲਸਾ ਪੂਰੀ ਨਹੀਂ ਹੁੰਦੀ ਕਿਸੇ ਹੱਦ ਤੱਕ ਇਹ ਗਿਰ ਸਕਦੇ ਨੇ ਸਿਰਫ ਅਸਰ ਨਰਾਜ਼ ਨੇ ਦੀ ਖਾਤਰ ਇੱਕ ਕੌਮ ਦੀ ਪਿੱਠ ਵਿੱਚ ਛੂਰਾ ਮਾਰ ਸਕਦੇ ਆਪਾਂ ਸਾਰਿਆਂ ਨੂੰ ਚਾਹੀਦਾ ਜਿਵੇਂ ਭਾਈ ਦੀਪ ਸਿੰਘੂ ਨੇ ਗੱਲ ਆਖੀ ਵੀ ਜਿਹੜਾ ਕੌਮ ਦਾ ਮਿਹਣਾ ਬੰਦੇ ਦੀਆਂ ਪੀੜੀਆਂ ਤੱਕ ਦਬਾਹ ਕਰ ਦਿੰਦਾ ਹੈ ਤਾਂ ਕੌਮ ਇਸ ਨੂੰ ਇਸ ਦੇ ਪਰਿਵਾਰ ਨੂੰ ਅਜਿਹਾ ਕਰਾਰਾ ਜਵਾਬ ਦੇਵੇ ਵੀ ਜਿਹੜਾ ਇੱਕ ਦੁਨੀਆ ਤੇ ਇੱਕ ਮਿਸਾਲ ਬਣੇ ਵੀ ਜਿਵੇਂ ਆਂਦਾ ਨਾ ਆਪਦੇ ਆਪ ਨੂੰ ਇਹ ਵੀ ਮੈਂ ਜੋ ਮਾਝੇ ਦਾ ਜਰਨੈਲ ਤੇ ਉਸੇ ਮਾਝੇ ਦੇ ਵਿੱਚ ਅੱਜ ਬੱਚਿਆਂ ਦੇ ਹੱਥਾਂ ਦੇ ਵਿੱਚ ਇੱਥੇ ਸਰੰਜਾਂ ਪਹੁੰਚਾਣ ਵਾਲੇ ਇਹ ਲੋਕ ਨੇ ਤੇ ਭਾਈ ਅਮਰਤਪਾਲ ਸਿੰਘ ਕਿਉਂ ਇਹਨਾਂ ਨੂੰ ਚੁਬਦੇ ਨੇ ਉਹ ਗੱਲ ਇਹ ਆ ਵੀ ਉਹ ਨਸ਼ੇ ਦੇ ਖਿਲਾਫ ਲੈਟਸ ਇਹਨਾਂ ਦੇ ਬਿਜ਼ਨਸ ਇਹਨਾਂ ਦੇ ਕਾਰੋਬਾਰ ਬੰਦ ਹੁੰਦੇ ਸ ਤਾਂ ਬੜੀ ਸੋਚਣ ਵਾਲੀ ਗੱਲ ਹੈ ਕੌਮ ਨੂੰ ਬੇਨਤੀ ਆ ਵੀ ਆਪਾਂ ਸਾਰੇ ਇਕੱਠੇ ਹੋਈਏ ਇੱਥੇ ਇੱਕ ਸਟੈਂਡ ਲਈਏ ਤੇ ਇਹਨਾਂ ਤੋਂ ਆਪਦੀਆਂ ਸੰਸਥਾਵਾਂ ਨੂੰ ਆਪਦੀਆਂ ਜਿਹੜੇ ਸਾਡੇ ਇੰਸਟੀਟਿਊਸ਼ਨਸ ਨੂੰ ਇਹਨਾਂ ਤੋਂ ਰਿਆਰ ਕਰਾਈਏ ਤੇ ਇੱਕ ਜਿਹੜੀ ਛਤਰ ਥੱਲੇ ਆਪਾਂ ਇਕੱਠੇ ਹੋਈਏ ਇੱਕ ਝੰਡੇ ਥੱਲੇ ਇਕੱਠੇ ਹੋਈਏ ਇਹਨਾਂ ਨੂੰ ਲਾਂਭੇ ਕਰੀਏ ਇੰਨੀਆਂ ਕੁ ਮੇਰੀਆਂ ਬੇਨਤੀਆਂ ਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ